ਦਿਲ ਖੁਸ਼ ਹੋ ਜਾਣਾ, ਆਜੋ ਫਿਰ ਸੁਣ ਕੇ ਦੇਖੋ ਵੀਡੀਓ।
ਨਾਲੇ ਖਲੋਤਾ ਹੋਇਆ, ਇੱਕ ਨਾ ਦੁਕਾਨ ਹੈ, ਇਹ ਮੋਟਰਸਾਈਕਲਾਂ ਤੇ ਗੱਡੀਆਂ ਦੀ ਨੰਬਰ ਪਲੇਟਾਂ ਤੇ ਕਾਲੀ ਪੇਪਰਿੰਗ ਵਗੈਰਾ ਕਰਦੇ ਨੇ। ਤੇ ਇੱਥੇ ਸਿਰਫ ਇੱਕ ਬੰਦੇ ਦੀ ਤਸਵੀਰ ਵਿਕਦੀ ਹੈ। ਉਹ ਬੰਦੇ ਨੇ ਕਿਹਾ ਸੀ ਕਿ ਮੇਰੀਆਂ ਤਸਵੀਰਾਂ ਵਿਕਣਗੀਆਂ, ਤੇ ਅੱਜ ਸੱਚੀ ਉਹਦੀਆਂ ਤਸਵੀਰਾਂ ਵਿਕਦੀਆਂ ਪਈਆਂ ਨੰਬਰ ਪਲੇਟਾਂ ਦੀ ਸੂਰਤ ਦੇ ਵਿੱਚ ਤੇ ਡੈਕੋਰੇਸ਼ਨ ਕੀਤਾ। ਤੇ ਆਹ ਵੇਖੋ ਸਿੱਧੂ, ਉਹਦਾ ਤੁਹਾਨੂੰ ਮੈਂ ਪਲੇਟਾਂ ਵਿਖਾਉਣਾ, ਆਲਰੇਡੀ ਬਣਾ ਕੇ ਰੱਖੀਆਂ ਹੋਈਆਂ ਨੇ ਭਾ। ਉਹ ਕੈਮਰਾ ਮਾਰ। ਲੋਕਾਂ ਨੇ ਘਰਾਂ ਦੇ, ਕੋਠੀਆਂ ਤੇ, ਟਰੱਕਾਂ ਦੇ ਪਿੱਛੇ, ਗੱਡੀਆਂ ਦੇ ਪਿੱਛੇ, ਕਾਰਾਂ ਦੇ। ਪਾਕਿਸਤਾਨ ਦੇ ਵਿੱਚ ਇਹ ਏਡੀ ਮਤਲਬ ਫੈਨ ਫੋਲੋਇੰਗ ਹੈ। ਨੰਬਰ ਪਲੇਟਾਂ ਮੋਟਰਸਾਈਕਲ ਦੀਆਂ ਆ, ਇੱਧਰ ਫੋਟੋ ਆ, ਇੱਧਰ ਨੰਬਰ ਲਿਖਿਆ ਜਾਊਗਾ, ਜੋ ਵੀ ਤੁਹਾਡਾ ਪੰਜਾਬ ਦਾ ਨੰਬਰ ਆ, ਕਿੱਥੋਂ ਦਾ ਵੀ ਨੰਬਰ ਆ, ਕਿਹੜਾ ਜ਼ਿਲ੍ਹਾ ਉਹ, ਠੀਕ ਹੈ। ਤੇ ਇਹ ਬੰਦੇ ਨੇ ਚੀਜ਼ ਕਮਾਈ ਆ ਜ਼ਿੰਦਗੀ ਦੇ ਵਿੱਚ। ਕਲਾਕਾਰ ਤਾਂ ਹੋਰ ਵੀ ਬਹੁਤ ਆ, ਪੈਸਾ ਤਾਂ ਲੋਕਾਂ ਨੇ ਹੋਰ ਵੀ ਕਮਾਇਆ, ਫੇਮਸ ਤਾਂ ਦੁਨੀਆ ਹੋਰ ਵੀ ਬੜੀ ਹੋਈ ਆ, ਪਰ ਇਹ ਬੰਦਾ ਇੱਥੇ ਰਾਜ ਕਰਦਾ ਹਰ ਬੰਦੇ ਦੇ। ਇਹ ਜੜ੍ਹਾਂਵਾਲੇ ਦੇ ਵਿੱਚ ਫੋਟੋ ਵਿਕਦੀ ਪਈ ਆ, ਕੱਲੀ ਇਹ ਦੁਕਾਨ ਤੇ ਨਹੀਂ, ਹੋਰ ਵੀ ਕਈ ਦੁਕਾਨਾਂ ਤੇ, ਵੱਡੇ ਵੱਡੇ ਸ਼ਹਿਰਾਂ ਦੇ ਵਿੱਚ। ਹਾਂ, ਦਿਲ ਜਿੱਤ ਲਿਆ ਭਾ। ਇੱਧਰ ਕੈਮਰਾ ਵਾ, ਜਿਹੜਾ ਭਾ ਬਣਾਉਂਦਾ ਕੰਪਿਊਟਰ ਦਾ, ਕਹਿੰਦਾ ਦਿਲ ਜਿੱਤ ਲਿਆ ਇਹਨੇ। ਵਾਹਵਾ ਵਿਕਦੀਆਂ ਨਾ, ਮੁੰਡਾ ਬਹੁਤ ਸ਼ੌਕ ਨਾਲ ਲਾਉਂਦੇ।